ਇੱਥੇ ਜਦੋਂ ਅਸੀਂ ਆਏ ਸੀ, ਗੱਲ ਸੁਣਾ ਰਹੇ ਸੀਗੇ ਵੀ ਤਿੰਨ ਗੱਠਾਂ ਕਿਉਂ ਬੰਨ੍ਹਦੇ rakhri ਤੇ, ਉਹ ਦੱਸੋ ਮੈਨੂੰ ਮਾੜੀ ਜਿਹੀ।
ਹਾਂ, ਉਹ ਨਾ ਐਵੇਂ ਹੈ, ਜਦੋਂ ਭੈਣ ਨਾ ਭਰਾ ਨੂੰ rakhri ਬੰਨ੍ਹਦੀ ਹੈ, ਧਾਗਾ ਜਿਹੜਾ ਹੁੰਦਾ ਉਹਦੇ ਤੇ ਤਿੰਨ ਗੱਠਾਂ ਮਾਰਨੀਆਂ ਚਾਹੀਦੀਆਂ ਨੇ, ਸ਼ੁਭ ਹੁੰਦੀਆਂ ਨੇ। ਦੱਸਾਂ ਕਿਉਂ? ਪਹਿਲੀ ਜਿਹੜੀ ਗੱਠ ਹੈ ਨਾ, ਉਹ ਭਰਾ ਦੀ ਲੰਬੀ ਉਮਰ ਵਾਸਤੇ ਹੁੰਦੀ ਹੈ। ਦੂਸਰੀ ਜਿਹੜੀ ਗੱਠ ਹੈ ਨਾ, ਉਹ ਭਰਾ ਦੀ ਸਿਹਤ ਵਾਸਤੇ ਹੁੰਦੀ ਹੈ। ਤੀਸਰੀ ਗੱਠ ਜਿਹੜੀ ਹੈ ਨਾ, ਉਹ ਭਰਾ ਦੇ ਘਰ ਵਿੱਚ ਸੁੱਖ ਸ਼ਾਂਤੀ ਦੀ ਹੁੰਦੀ ਹੈ। ਭੈਣ ਇਹੀ ਕੁਝ ਮੰਗਦੀ ਹੈ। ਭੈਣ ਕਹਿੰਦੀ ਹੈ, ਭਈਆ ਮੈਨੂੰ ਸੂਟ ਨਹੀਂ ਚਾਹੀਦਾ, ਰੁਪਏ ਨਹੀਂ ਚਾਹੀਦੇ, ਮੈਨੂੰ ਤੇਰਾ ਪਿਆਰ ਚਾਹੀਦਾ ਹੈ। ਪਿਆਰ ਹੋਏਗਾ ਤਾਂ ਸੂਟ ਆਪੇ ਮਿਲ ਜਾਣਗੇ।
ਅੱਜ ਭਰਾ ਵੱਲੋਂ ਸੂਟ ਮਿਲਿਆ ਤੇ ਨਾਲ ਹੋਰ ਤੋਹਫੇ ਮਿਲੇ, ਕਿੰਨਾ ਕੁ ਆਨੰਦ ਆਇਆ ਇਸ ਚੀਜ਼ ਨੂੰ ਦੇਖ ਕੇ?
ਬਹੁਤ ਜ਼ਿਆਦਾ। ਇਸ ਤਰ੍ਹਾਂ ਕੌਣ ਕਰਦਾ ਵੇ? ਇੱਥੇ ਹੀ ਮਿਲਦਾ ਵੇ ਸਭ ਕੁਝ।
ਦੇਖੋ, ਇਹ ਈਸ਼ਵਰ ਦੀ ਕਿਰਪਾ ਹੀ ਹੈ ਕਿ ਸਾਡੇ ਜਿਹੜੇ ਮਾਤਾ ਪਿਤਾ ਇੱਥੇ ਬਜ਼ੁਰਗ ਰਹਿ ਰਹੇ ਨੇ, ਸਾਨੂੰ ਤੇ ਆਪਣੇ ਮਾਂ-ਬਾਪ ਦੀ ਹੀ ਫੀਲਿੰਗ ਆਉਂਦੀ ਹੈ ਇੱਥੇ। ਜੋ ਇੱਥੇ ਸਿਸਟਮ ਵੀ ਰੱਖਿਆ ਹੋਇਆ ਹੈ, ਮੇਰਾ ਖਿਆਲ ਆ ਵੀ ਸ਼ਾਇਦ ਇੰਨਾ ਵਧੀਆ ਸਿਸਟਮ ਘਰ ਵਿੱਚ ਵੀ ਨਾ ਹੋਵੇ। ਹਰ ਰੂਮ ਏਸੀ ਹੈ, ਹਰ ਬੈੱਡ ਸ਼ੀਟ ਤੀਸਰੇ ਦਿਨ ਚੇਂਜ ਕੀਤੀ ਜਾਂਦੀ ਹੈ ਔਰ ਪੂਰੇ ਹਫਤੇ ਦਾ ਜਿਹੜਾ ਅਲੱਗ-ਅਲੱਗ ਮੈਨਿਊ ਹੈ। ਤੁਸੀਂ ਖੁਦ ਹੀ ਦੇਖਿਆ ਹੋਵੇਗਾ ਕਿ ਸਾਰੇ ਇੱਕ ਇਹੋ ਜਿਹਾ ਮਾਹੌਲ ਤੇ ਘਰ ਦੇ ਵਿੱਚ ਵੀ ਨਹੀਂ ਹੁੰਦਾ। ਸਾਰਿਆਂ ਦੇ ਚਿਹਰੇ ਦੇਖੋ, ਸਾਰੇ ਹੱਸ ਰਹੇ ਨੇ। ਈਸ਼ਵਰ ਦੀ ਬਹੁਤ ਕਿਰਪਾ ਕਿ ਇੱਕ ਘਰ ਵਰਗਾ ਹੀ ਮਾਹੌਲ ਇੱਥੇ ਹਰ ਟਾਈਮ ਬਣਿਆ ਰਹਿੰਦਾ ਹੈ।
ਮੈਂ ਦੇਖ ਰਿਹਾ ਤੁਹਾਨੂੰ ਨਿਸ਼ਕਾਮ ashram ਲੈ ਕੇ ਪਹੁੰਚੇ ਹਾਂ, ਜਿੱਥੇ rakhri ਦਾ ਤਿਉਹਾਰ ਜਿਹੜਾ ਕੀ ਹੈ ਬੜੇ ਚਾਵਾਂ ਨਾਲ ਜਿਹੜਾ ਕੀ ਹੈ ਮਨਾਇਆ ਗਿਆ। ਇੱਕ ਵਾਰ ਤਸਵੀਰਾਂ ਤੁਹਾਨੂੰ ਮੈਂ ਦਿਖਾਉਣੀਆਂ ਚਾਹੂੰਗਾ ਵੀ ਮਾਤਾਵਾਂ ਜਿਹੜੀਆਂ ਇੱਥੇ ਬੈਠੀਆਂ ਨੇ ਤੇ ਜਿਹੜੇ ਇੱਥੇ ਜੈਂਟਸ ਬੈਠੇ ਨੇ, ਇਹਨਾਂ ਨੇ ਆਪਸ ਦੇ ਵਿੱਚ ਜਿਹੜਾ ਕੀ ਹੈ ਤਿਉਹਾਰ ਕੁਝ ਇਸ ਤਰੀਕੇ ਨਾਲ ਮਨਾਇਆ। ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਸ ਤਰੀਕੇ ਦਾ ਰਿਹਾ ਤਿਉਹਾਰ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ, ਬੋਲੋ ਕੈਸੇ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਹੋ?
ਮੈਂ ਬਹੁਤ बढ़िया हूँ।
ਮਾਤਾ ਜੀ, ਅੱਜ rakhri ਦਾ ਤਿਉਹਾਰ ਮਨਾਇਆ ਜੀ ਇੱਥੇ, ਕਿੱਦਾਂ ਦਾ ਲੱਗ ਰਿਹਾ?
ਆਪ? ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਆਪਣੇ ਘਰ ਨਾਲੋਂ ਬਹੁਤ ਵਧੀਆ। ਕਿੰਨੇ ਭਰਾ, ਕਿੰਨੀਆਂ ਭੈਣਾਂ, ਬਹੁਤ ਸੋਹਣਾ ਪ੍ਰੋਗਰਾਮ ਰਿਹਾ। ਖਾਣ ਨੂੰ ਲੱਡੂ ਮਿਲੇ, ਜਲੇਬੀ ਮਿਲੀ, ਬਹੁਤ ਵਧੀਆ ਪ੍ਰੋਗਰਾਮ ਰਿਹਾ।
ਇੱਥੇ ਜਦੋਂ ਅਸੀਂ ਆਏ ਸੀ, ਗੱਲ ਸੁਣਾ ਰਹੇ ਸੀਗੇ ਵੀ ਤਿੰਨ ਗੱਠਾਂ ਕਿਉਂ ਬੰਨ੍ਹਦੇ rakhri ਤੇ, ਉਹ ਦੱਸੋ ਮੈਨੂੰ ਮਾੜੀ ਜਿਹੀ।
ਹਾਂ, ਉਹ ਨਾ ਐਵੇਂ ਹੈ, ਜਦੋਂ ਭੈਣ ਨਾ ਭਰਾ ਨੂੰ rakhri ਬੰਨ੍ਹਦੀ ਹੈ, ਧਾਗਾ ਜਿਹੜਾ ਹੁੰਦਾ ਉਹਦੇ ਤੇ ਤਿੰਨ ਗੱਠਾਂ ਮਾਰਨੀਆਂ ਚਾਹੀਦੀਆਂ ਨੇ, ਸ਼ੁਭ ਹੁੰਦੀਆਂ ਨੇ। ਦੱਸਾਂ ਕਿਉਂ? ਪਹਿਲੀ ਜਿਹੜੀ ਗੱਠ ਹੈ ਨਾ, ਉਹ ਭਰਾ ਦੀ ਲੰਬੀ ਉਮਰ ਵਾਸਤੇ ਹੁੰਦੀ ਹੈ। ਦੂਸਰੀ ਜਿਹੜੀ ਗੱਠ ਹੈ ਨਾ, ਉਹ ਭਰਾ ਦੀ ਸਿਹਤ ਵਾਸਤੇ ਹੁੰਦੀ ਹੈ। ਤੀਸਰੀ ਗੱਠ ਜਿਹੜੀ ਹੈ ਨਾ, ਉਹ ਭਰਾ ਦੇ ਘਰ ਵਿੱਚ ਸੁੱਖ ਸ਼ਾਂਤੀ ਦੀ ਹੁੰਦੀ ਹੈ। ਭੈਣ ਇਹੀ ਕੁਝ ਮੰਗਦੀ ਹੈ। ਭੈਣ ਕਹਿੰਦੀ ਹੈ, ਭਈਆ ਮੈਨੂੰ ਸੂਟ ਨਹੀਂ ਚਾਹੀਦਾ, ਰੁਪਏ ਨਹੀਂ ਚਾਹੀਦੇ, ਮੈਨੂੰ ਤੇਰਾ ਪਿਆਰ ਚਾਹੀਦਾ ਹੈ। ਪਿਆਰ ਹੋਏਗਾ ਤਾਂ ਸੂਟ ਆਪੇ ਮਿਲ ਜਾਣਗੇ।
ਅੱਜ ਫਿਰ ਕਿਵੇਂ ਦਾ ਲੱਗਿਆ ਵੀ ਪਿਆਰ ਇੱਥੇ ਇੰਨਾ ਵੰਡਿਆ ਸਾਰਿਆਂ ਨੇ ਰਲ ਕੇ ਇੱਥੇ, ਮੀਨਸ ਤਿਉਹਾਰ ਮਨਾਇਆ, ਐਡਾ ਵਧੀਆ ਤਿਉਹਾਰ ਜਿਹੜਾ ਕੀ ਹੈ।
ਬਹੁਤ ਵਧੀਆ ਤਿਉਹਾਰ ਹੈ। ਸਾਡੇ ਜਿਹੜੇ ਵੱਡੇ ਬਾਬੂ ਜੀ ਹੈ ਨਾ, ਬਹੁਤ ਹੀ ਨਾਈਸ ਬੰਦੇ ਨੇ, ਬਹੁਤ ਹੀ। ਦੇਖੋ ਕੁਦਰਤ, ਮੈਨੂੰ ਭਰਾ ਬਣਾਇਆ ਮੱਕੜ ਡਾਕਟਰ ਨੇ, ਆਪਣੀ ਭੈਣ ਬਣਾ ਲਿਆ।
ਹਾਂ,
ਦੇਖੋ ਅਬ ਹੁਣ ਉਹਨਾਂ ਦੀ ਮਰਜ਼ੀ ਹੈ, ਭੈਣ ਵਾਲਾ ਰਿਸ਼ਤਾ ਮੰਨਣ ਚਾਹੇ ਨਾ ਮੰਨਣ, ਮੈਂ ਤਾਂ ਮੰਨਾਂਗੀ, ਠੀਕ ਹੈ ਨਾ।
ਤੁਸੀਂ ਮੰਨੋ।
ਮੇਰਾ ਭਰਾ ਬਣ ਗਿਆ ਡਾਕਟਰ, ਰੱਬ ਨੇ ਡਾਕਟਰ ਬਣਾਤਾ।
ਬਿਲਕੁਲ।
ਹੁਣ ਤਾਂ ਮੇਰੇ ਕੋਲ ਨਾ ਕੋਈ ਫੀਸ ਲੈਣੀ, ਨਾ ਉਹਨੇ ਦਵਾਈ ਆਪੇ ਬੱਲੋ ਬੱਲੀ ਦੇਗਾ।
ਠੀਕ ਹੈ ਨਾ?
ਮਾਤਾ ਜੀ, ਕਿੱਦਾਂ ਦਾ ਲੱਗ ਰਿਹਾ ਜੇ rakhri ਦਾ ਤਿਉਹਾਰ ਅੱਜ ਮਨਾਇਆ ਇੱਥੇ ਆ ਕੇ? ਥੋੜਾ ਜਿਹਾ ਦੱਸੋ।
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਵੀ ਇੱਥੇ ਸਾਰੇ ਜਿੱਦਾਂ ਰਲ ਕੇ ਮਨਾਇਆ, ਤੁਸੀਂ ਸਾਰਾ ਦਿਨ ਉੱਦਾਂ ਵੀ ਇਕੱਠੇ ਰਹਿੰਦੇ ਹੋ ਹਨਾ, ਤੇ ਅੱਜ ਕੁਝ ਇਸ ਤਰੀਕੇ ਨਾਲ ਤਿਉਹਾਰ ਮਨਾਇਆ ਭਰਾ ਭੈਣ ਵਾਲਾ ਇਕੱਠਾ ਤਿਉਹਾਰ।
ਹਾਂਜੀ, ਬਹੁਤ ਅੱਛਾ ਲੱਗਿਆ, ਬਹੁਤ ਪਿਆਰਾ ਲੱਗਿਆ, ਬਹੁਤ ਅੱਛਾ ਲੱਗਾ।
ਬਹੁਤ ਅੱਛਾ।
ਸਾਰੇ ਮਨਾਉਂਦੇ ਇੱਥੇ, ਬਹੁਤ ਵਧੀਆ ਮਨਾਉਂਦੇ। ਸਾਰੇ ਸਹੂਲਤਾਂ ਬਹੁਤ ਵਧੀਆ ਸਹੂਲਤਾਂ ਹੈਗੀਆਂ ਇੱਥੇ, ਖਾਣ ਪੀਣ ਨੂੰ ਸਭ ਸਹੂਲਤਾਂ ਬਹੁਤ ਵਧੀਆ।
ਰੋਜ਼ ਖੀਰਾ ਖਵਾਉਂਦੇ ਨੇ, ਹਲਵੇ ਖਵਾਉਂਦੇ ਨੇ।
ਹਾਂ, ਬਹੁਤ ਸਹੂਲਤ।
ਕਿੰਨੇ ਚਿਰ ਬਾਅਦ ਇੱਥੇ ਮਨਾਇਆ ਜੀ ਫਿਰ ਅੱਜ ਤਿਉਹਾਰ ਕਿੱਦਾਂ?
ਇਹ ਹਰ ਮਹੀਨੇ ਮਨਾਉਂਦੇ ਰਹਿੰਦੇ, ਹਰ ਮਹੀਨੇ ਮਨਾਉਂਦੇ ਰਹਿੰਦੇ।
ਪਿਆਰ ਬਣਿਆ।
ਹਾਂਜੀ, ਇੱਥੇ ਹਰ ਮਹੀਨੇ ਮਨਾਉਂਦੇ ਰਹਿੰਦੇ।
ਹਾਂ, ਕੀ ਦਿੱਤਾ, ਕੀ ਮਿਲਿਆ ਜੀ ਭਰਾ ਵੱਲੋਂ, ਕੀ ਮਿਲਿਆ ਫਿਰ ਜੀ?
ਸੂਟ ਮਿਲਿਆ, ਤੋਲੀਆ ਮਿਲਿਆ।
ਹਾਂ। ਚਾਹ ਫਿਰ ਹੁਣ ਪੂਰਾ?
ਚਾਹ ਹੁਣ ਮਿਲੂਗੀ, ਹੁਣ ਮਿਲੂਗੀ।
ਤੁਹਾਨੂੰ ਕਿੰਨਾ ਕੁ ਚਾਅ ਸੀਗਾ ਜੀ ਵੀ rakhri ਦਾ ਤਿਉਹਾਰ ਹੈ ਤੇ ਇੱਥੇ ਜਦੋਂ ਸਾਰਿਆਂ ਨੇ ਇਦਾਂ ਮਿਲ ਕੇ ਮਨਾਇਆ?
ਇਹ ਤਿਉਹਾਰ ਮਾਇਨੇ ਰੱਖਦਾ ਹੈ, ਭਰਾ ਅਤੇ ਭੈਣ ਦੇ ਆਪਸੀ ਰਿਸ਼ਤੇ ਦਾ ਬੰਧਨ ਹੈ। ਔਰ ਇਸ ਦਿਨ ਭੈਣਾਂ ਬਹੁਤ ਇੰਤਜ਼ਾਰ ਕਰਦੀਆਂ ਭਰਾ ਨੂੰ ਅਸੀਂ rakhri ਬੰਨ੍ਹੀਏ। ਉਹਨਾਂ ਦੇ ਸਵੇਰੇ ਉੱਠ ਕੇ rakhri ਬੰਨ੍ਹਦੀਆਂ, ਤਿਲਕ ਲਗਾਉਂਦੀਆਂ। ਔਰ ਇਹ ਇਸ ਗੱਲ ਦਾ ਪ੍ਰਤੀਕ ਵੀ ਹੈ ਜੋ ਪਹਿਲੇ ਬਹੁਤ ਲੜਾਈਆਂ ਬਹੁਤ ਲੜਾਈਆਂ, ਜਦੋਂ ਲੜਾਈ ਹੁੰਦੀ ਸੀ,
ਪਸੰਦ ਆਈਆਂ ਇਹਨਾਂ ਨੂੰ।
ਮੰਨ ਲਈ ਕਿਸੇ ਨੂੰ rakhri ਚਾਹੀਦੀ ਹੈ,
ਜਦੋਂ ਲੜਾਈਆਂ ਹੁੰਦੀਆਂ ਸੀ ਤੇ ਭੈਣਾਂ ਭਰਾਵਾਂ ਦੇ ਤਿਲਕ ਲਗਾ ਕੇ ਭੇਜਦੀਆਂ ਸੀ, ਸਾਡਾ ਭਰਾ ਵਿਜੇ ਹੋ ਕੇ ਆਵੇ। ਉਹ ਇਸ ਮਾਇਨੇ ਵੀ ਆਪਾਂ rakhri ਦੇ ਤਿਉਹਾਰ ਨੂੰ ਤਾਂ ਬਹੁਤ ਉਤਸ਼ਾਹ ਨਾਲ ਮਨਾਉਂਦੇ ਹਾਂ।
ਗੱਲਬਾਤ ਨਾ ਹੋਰ ਵੀ ਜ਼ਰੂਰ ਕਰਾਂਗੇ। ਇੱਕ ਤੁਹਾਨੂੰ ਅਸੀਂ ਸ਼ਾਰਟਸ ਉਸ ਚੀਜ਼ ਦਾ ਦਿਖਾਵਾਂਗੇ ਵੀ ਜਦੋਂ ਇੱਥੇ ਜਦੋਂ ਇਹਨਾਂ ਨੂੰ ਤੋਹਫਾ ਮਿਲ ਰਿਹਾ ਸੀ ਆਪਣੇ ਭਰਾ ਵੱਲੋਂ ਤਾਂ ਕੁਝ ਇਸ ਤਰੀਕੇ ਨਾਲ ਮੱਥਾ ਟੇਕ ਜਿਹੜਾ ਕੀ ਹੈ ਤੋਹਫਾ ਸਵੀਕਾਰ ਜਿਹੜਾ ਕਿ ਕੀਤਾ ਜਾ ਰਿਹਾ ਸੀ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਨਹੀਂ, ਹੈਲੋ।
ਮਾਤਾ ਜੀ, rakhri ਦਾ ਤਿਉਹਾਰ ਮਨਾਇਆ ਇੱਥੇ, ਕਿਹੋ ਜਿਹਾ ਲੱਗਿਆ ਜੀ ਅੱਜ?
ਬਹੁਤ ਅੱਛਾ ਲੱਗਿਆ। ਬਹੁਤ ਅੱਛੇ ਸਾਰੇ ਤਿਉਹਾਰ ਮਨਾਉਂਦੇ ਹਾਂ ਇੱਥੇ, ਸਾਰੇ ਤਿਉਹਾਰ ਅੱਛੇ ਬਣਦੇ ਨੇ।
ਤੇ ਜਦੋਂ ਅੱਜ ਭਰਾ ਵੱਲੋਂ ਸੂਟ ਮਿਲਿਆ ਤੇ ਨਾਲ ਹੋਰ ਤੋਹਫੇ ਮਿਲੇ, ਕਿੰਨਾ ਕੁ ਆਨੰਦ ਆਇਆ ਇਸ ਚੀਜ਼ ਨੂੰ ਦੇਖ ਕੇ?
ਬਹੁਤ ਜ਼ਿਆਦਾ। ਇਸ ਤਰ੍ਹਾਂ ਕੌਣ ਕਰਦਾ ਵੇ? ਇੱਥੇ ਹੀ ਮਿਲਦਾ ਵੇ ਸਭ ਕੁਝ। ਇੱਥੇ ਬਹੁਤ ਅੱਛਾ ਲੱਗਦਾ। ਮੈਨੂੰ ਤਾਂ 8 ਸਾਲ ਹੋ ਗਏ ਨੇ ਇੱਥੇ ਬੈਠੀ ਨੂੰ।
ਅੱਛਾ ਜੀ, 8 ਸਾਲ ਹੋ ਗਏ ਇੱਥੇ।
ਸਭ ਤੋਂ ਪਹਿਲੀ ਜਨਾਨੀ ਮੈਂ ਵਾਂ ਇੱਥੇ ashram 'ਚ।
ਤੇ ਤੁਹਾਨੂੰ ਤਾਂ ਜਮਾ ਘਰ ਵਾਲਾ ਲੱਗਦਾ ਹੋਣਾ ਵੀ ਜਿਵੇਂ ਮੈਂ ਘਰੇ ਹੀ ਬੈਠੀ ਹਾਂ।
ਹੋਰ ਲੱਗਦਾ ਹੀ ਨਹੀਂ, ਉਧਰ ਘਰ ਜਾਣਾ ਪਵੇ ਮੈਂ ਤਾਂ ਦਿਲ ਹੀ ਨਹੀਂ ਲੱਗਦਾ ਉੱਥੇ।
ਜੀ ਕਰਦਾ ਇੱਥੇ ਹੀ ਰਵਾਂ।
ਹਾਂ, ਇੱਥੇ ਹੀ ਰਵਾਂ।
ਤੇ ਜਿੱਦਾਂ ਹੁਣ ਸਾਰਾ ਪਰਿਵਾਰ ਅੱਜ ਇਕੱਠਾ ਇੱਥੇ ਬੈਠਾ ਹੋਇਆ ਤੇ ਉਹਨੂੰ ਕਿੰਨਾ ਕੁ ਆਨੰਦ ਮਾਣ ਰਹੇ ਹੋ ਉਸ ਚੀਜ਼
ਬਹੁਤ ਅੱਛਾ ਲੱਗਦਾ ਹੈ। ਸਾਰੇ ਹੱਸਦੇ ਖੇਡਦੇ, ਖਾਣਾ ਖਾਂਦੇ ਤਾਂ ਵੀ ਸਾਰੇ ਇਕੱਠੇ ਖਾਂਦੇ।
ਦਾ? ਮਾਤਾ ਜੀ ਨਾਲ ਵੀ ਗੱਲਬਾਤ। ਹਾਂਜੀ, ਦੱਸੋ ਕੀ ਮਿਲਿਆ ਜੀ ਫਿਰ ਭਰਾ ਵੱਲੋਂ ਅੱਜ? ਕੀ ਮਿਲਿਆ ਭਰਾ ਵੱਲੋਂ?
ਮੇਰੇ ਮਾਲਕ ਨੇ, ਮੈਂ ਇਹਨਾਂ ਨੂੰ rakhri ਬੱਧੀ ਆ ਆਪਣੀ ਖੁਸ਼ੀ ਦੇ ਨਾਲ ਦੋਨਾਂ ਨੂੰ। ਹੈਂ?
ਮਾਤਾ ਜੀ, ਮੈਂ ਨਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਨਾ ਜਦੋਂ ਤੁਹਾਨੂੰ ਦੇਖਣ ਡਿਆ ਸੀ, ਜਦੋਂ ਤੁਸੀਂ ਤੋਹਫਾ ਲਿਆ ਤੇ ਤੁਸੀਂ ਬੜੇ ਉਹਨੂੰ ਕਹਿ ਲਓ ਸਵੀਕਾਰ ਕੀਤਾ, ਉਹਨੂੰ ਮੱਥਾ ਟੇਕਿਆ ਤੋਹਫੇ ਨੂੰ, ਤੇ ਇਹ ਕਿੱਦਾਂ ਆਪਣਾ ਸਾਰਾ?
ਗੁਰੂ ਮਹਾਰਾਜ ਦੀ ਮਰਜ਼ੀ ਹੈ। ਉਹਨਾਂ ਦੀ ਮਰਜ਼ੀ ਦੇ ਨਾਲ ਹੀ ਆਪਾਂ ਚੱਲਦੇ ਹਾਂ ਨਾ, ਉਹਨਾਂ ਨੂੰ ਮੱਥਾ ਟੇਕ ਕੇ ਹੀ ਬੈਠੇ ਹਾਂ।
ਸ਼ੁਕਰ ਹੈ।
ਹਾਂ, ਸ਼ੁਕਰ ਹੈ ਵਾਹਿਗੁਰੂ ਦਾ। ਜਦ ਪ੍ਰਸ਼ਾਦਾ ਛਕਦੇ ਹਾਂ, ਜਦ ਵੀ ਸ਼ੁਕਰ ਕਰਦੇ ਹਾਂ, ਮੱਥੇ ਨੂੰ ਲਾ ਕੇ ਫੇਰ ਪ੍ਰਸ਼ਾਦਾ ਛਕਦੇ ਹਾਂ। ਇਹ ਸਾਡੇ ਗੁਰਦੁਆਰੇ ਦਾ ਗੁਰੂ ਮਹਾਰਾਜ ਜੀ ਦਾ ਹੁਕਮ ਆ, ਸਭ ਦਾ ਸ਼ੁਕਰ ਕਰਨਾ ਚਾਹੀਦਾ।
ਵੀ ਹਰੇਕ ਚੀਜ਼ 'ਚ ਵਾਹਿਗੁਰੂ
ਹਾਂ, ਹਰੇ ਵਾਹਿਗੁਰੂ ਚ ਵਾਹਿਗੁਰੂ, ਉਹੀ ਕਰਨ ਵਾਲਾ ਜੋ ਕੁਛ ਕਰਨ ਵਾਲਾ ਵਾ। ਠੀਕ ਨੇ। ਹੁਣ ਤੁਸੀਂ ਆ, ਤੁਸੀਂ ਵੀ ਤਾਂ ਵਧੀਆ ਹੋ। ਸਾਡਾ ਤਾਂ ਕੁਛ ਨਹੀਂ ਹੈ ਇੱਥੇ, ਤੁਸੀਂ ਵੀ ਪਰਮਾਤਮਾ ਦੇ ਹੀ ਹੋ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਬਖਸ਼ੇ।
ਭੈਣਾਂ ਨੂੰ ਗਿਫਟ ਵੀ ਦਿੱਤਾ ਹੈ ਨਾ, ਜੇ ਜੋ ਵੀ ਕੁਝ ਜਿੱਦਾਂ ਵੀ ਸੀਗਾ।
ਹਾਂਜੀ, ਜੋ
ਕਿੰਨਾ ਕੁ ਆਨੰਦ ਆਇਆ ਫਿਰ ਉਸ ਚੀਜ਼ ਦਾ?
ਬਹੁਤ ਆਨੰਦ ਆਇਆ।
ਇੱਕ ਪਰਿਵਾਰ ਵਾਂਗੂ ਜਦੋਂ ਸਾਰੇ ਜਣੇ ਇੱਥੇ ਰਲ ਕੇ ਰਹਿੰਦੇ ਹੋ ਤੁਸੀਂ, ਸਾਰਾ ਜਦੋਂ ਸਾਰਾ ਸਮਾਂ ਇੱਥੇ ਇਕੱਠੇ ਕੱਢਦੇ ਹੋ, ਫਿਰ ਜਦੋਂ ਇਦਾਂ ਤਿਉਹਾਰ ਜਦੋਂ ਆਉਂਦਾ ਉਦੋਂ ਵੀ ਉਦੋਂ ਇਕੱਠੇ ਮਨਾ ਰਹੇ ਹੋ, ਵੀ ਸਿਰਫ ਇੱਕ ਪਿਆਰ ਹੈ ਇੱਥੇ, ਹੈ ਨਾ?
ਬਸ ਪਿਆਰ ਦੀ ਗੱਲ ਹੈ ਜੀ। ਦੀਵਾਲੀ, ਦੁਸਹਿਰਾ, ਜੋ ਵੀ ਤਿਉਹਾਰ ਇੱਥੇ ਮਨਾਈਦਾ, ਬੜੀ ਖੁਸ਼ੀ ਹਾਂਜੀ, ਆਨੰਦ ਹੁੰਦਾ।
ਆਨੰਦ ਆਉਂਦਾ ਹੈ। ਤਾਂ ਹੋਰ ਵੀ ਗੱਲਬਾਤ ਜ਼ਰੂਰ ਕਰਾਂਗੇ ਵੀ ਉਹਨਾਂ ਨੂੰ ਕਿਸ ਤਰੀਕੇ ਦਾ ਲੱਗ ਰਿਹਾ ਹੈ।
ਅੱਜ ਦਾ ਪੂਰਾ ਆਨੰਦ ਆਇਆ ਜੀ। ਭੈਣਾਂ ਨੇ ਭਰਾਵਾਂ ਦੇ rakhri ਬੰਨ੍ਹੀ ਔਰ ਬੜੇ ਖੁਸ਼ੀ ਦੇ ਮਾਹੌਲ ਦੇ ਵਿੱਚ ਆਪਣੀ ਜਿਹੜੀ ਹਿੰਦੂ ਦੀ ਪਰੰਪਰਾ ਹੈ, ਇਹ ਭੈਣ ਔਰ ਭਾਈ ਦੇ ਪਿਆਰ ਦੀ ਇਹ ਕਾਇਮ ਕੀਤੀ। ਅੱਜ ਰਾਜਸ਼ਾਹੀ ਜੀ ਔਰ ਮੰਝਾਲ ਸਾਹਿਬ ਔਰ ਮੱਕੜ ਸਾਹਿਬ ਦੀ ਪ੍ਰਧਾਨਗੀ ਹੇਠ ਇਹ ਸਾਰਾ ਕਾਰੋਬਾਰ ਹੋਇਆ ਹੈ ਤੇ ਹਮ ਬਹੁਤ ਖੁਸ਼ ਹੈ ਜੀ, ਸਾਰੇ ਖੁਸ਼ ਹੈ। ਅੱਜ ਦਾ ਤਿਉਹਾਰ ਮੈਂ ਪਹਿਲਾਂ ਵੀ ਆਪ ਨੂੰ ਬਤਾਇਆ ਕਿ ਬਹੁਤ ਖੁਸ਼ੀ ਦਾ ਤਿਉਹਾਰ ਹੈ। ਭੈਣਾਂ ਔਰ ਭਰਾਵਾਂ ਦੇ ਪਿਆਰ ਦੀ ਇੱਕ ਨਿਸ਼ਾਨੀ ਹੈ ਇਹ। ਤੇ ਸਾਨੂੰ ਇੱਥੇ ਬੈਠਿਆਂ ਨੂੰ ਘਰ ਦੀ ਕੋਈ ਗੱਲ ਦੀ ਯਾਦ ਨਹੀਂ ਆਉਂਦੀ। ਜੋ ਸਾਨੂੰ ਇੱਥੇ ਸੁੱਖ ਆਰਾਮ ਮਿਲ ਰਿਹਾ ਹੈ, ਅਸੀਂ ਘਰ ਵੀ ਨਹੀਂ ਕਰ ਸਕਦੇ ਸੀ। ਇਸ ਕਰਕੇ ਸਾਡੇ ਮੋਹਤਬਾਰ ਸਾਡੇ ਰਾਜਸ਼ਾਹੀ ਜੀ ਔਰ ਮੰਝਾਲ ਸਾਹਿਬ, ਇਹਨਾਂ ਦੇ ਅੰਡਰ ਸਾਰਾ ਕੰਮ ਹੋ ਰਿਹਾ।
ਦੇਖੋ, ਇਹ ਈਸ਼ਵਰ ਦੀ ਕਿਰਪਾ ਹੀ ਹੈ ਕਿ ਸਾਡੇ ਜਿਹੜੇ ਮਾਤਾ ਪਿਤਾ ਇੱਥੇ ਬਜ਼ੁਰਗ ਰਹਿ ਰਹੇ ਨੇ, ਸਾਨੂੰ ਤੇ ਆਪਣੇ ਮਾਂ-ਬਾਪ ਦੀ ਹੀ ਫੀਲਿੰਗ ਆਉਂਦੀ ਹੈ ਇੱਥੇ। ਔਰ ਅਸੀਂ ਜੋ ਇੱਥੇ ਸਿਸਟਮ ਵੀ ਰੱਖਿਆ ਹੋਇਆ ਹੈ, ਮੇਰਾ ਖਿਆਲ ਆ ਵੀ ਸ਼ਾਇਦ ਇੰਨਾ ਵਧੀਆ ਸਿਸਟਮ ਘਰ ਵਿੱਚ ਵੀ ਨਾ ਹੋਵੇ। ਹਰ ਰੂਮ ਏਸੀ ਹੈ, ਹਰ ਬੈੱਡ ਸ਼ੀਟ ਤੀਸਰੇ ਦਿਨ ਚੇਂਜ ਕੀਤੀ ਜਾਂਦੀ ਹੈ ਔਰ ਪੂਰੇ ਹਫਤੇ ਦਾ ਜਿਹੜਾ ਅਲੱਗ-ਅਲੱਗ ਮੈਨਿਊ ਹੈ ਉਹ ਬਣਿਆ ਹੋਇਆ ਹੈ। ਤੁਸੀਂ ਸਾਡਾ ਮੈਨਿਊ ਦੇਖੋ, ਬੈਸਟ ਤੋਂ ਬੈਸਟ ਖਾਣਾ ਇਹਨਾਂ ਲਈ ਪ੍ਰੋਵਾਈਡ ਕੀਤਾ ਜਾਂਦਾ ਹੈ। ਮਤਲਬ ਸਮਾਜ ਹੀ ਇੰਨਾ ਚੰਗਾ ਹੈ, ਕਿਸੇ ਵੀ ਚੀਜ਼ ਦੀ ਸਾਨੂੰ ਸਮਾਜ ਕਮੀ ਨਹੀਂ ਆਉਣ ਦੇ ਰਿਹਾ, ਕਿਉਂਕਿ ਇੱਥੇ ਰਹਿਣਾ ਕਰਨਾ ਤੇ ਸਾਰਾ ਟੋਟਲੀ ਫ੍ਰੀ ਹੈ, ਕੋਈ ਪੈਸਾ ਵੀ ਚਾਰਜ ਨਹੀਂ ਕੀਤਾ ਜਾਂਦਾ ਕਿਸੇ ਕੋਲੋਂ। ਅੱਜ ਸਾਰੀਆਂ ਮਤਲਬ ਮਾਵਾਂ ਨੇ, ਸਾਡੇ ਜਿਹੜੇ ਇੱਥੇ ਬਜ਼ੁਰਗ ਰਹਿੰਦੇ ਨੇ, ਬਜ਼ੁਰਗ ਆਪਸ ਵਿੱਚ ਇੱਕ ਦੂਜੇ ਦੇ rakhri ਬੰਨ੍ਹ ਕੇ ਆਪਣੇ ਪਿਆਰ ਦਾ ਪ੍ਰਗਟਾਵਾ ਕੀਤਾ ਤੇ ਆਪਣੇ ਰਿਸ਼ਤੇ ਦਾ ਸਾਂਝ ਹੈ ਜੋ, ਉਹਦੇ ਬਾਰੇ ਉਹਨਾਂ ਨੇ ਦੱਸਿਆ ਕਿ ਅਸੀਂ ਇੱਥੇ ਕਿਸ ਤਰ੍ਹਾਂ ਰਹਿੰਦੇ ਹਾਂ। ਤੁਸੀਂ ਖੁਦ ਹੀ ਦੇਖਿਆ ਹੋਵੇਗਾ ਕਿ ਸਾਰੇ ਇੱਕ ਇਹੋ ਜਿਹਾ ਮਾਹੌਲ ਤੇ ਘਰ ਦੇ ਵਿੱਚ ਵੀ ਨਹੀਂ ਹੁੰਦਾ। ਸਾਰਿਆਂ ਦੇ ਚਿਹਰੇ ਦੇਖੋ, ਸਾਰੇ ਹੱਸ ਰਹੇ ਨੇ, ਕਿਸੇ ਦੇ ਮਤਲਬ ਸਾਡੇ ਤਾਂ ਈਸ਼ਵਰ ਦੀ ਬਹੁਤ ਕਿਰਪਾ ਕਿ ਇੱਕ ਘਰ ਵਰਗਾ ਹੀ ਮਾਹੌਲ ਇੱਥੇ ਹਰ ਟਾਈਮ ਬਣਿਆ ਰਹਿੰਦਾ। ਇਹ ਸਾਨੂੰ ਕੋਈ ਆਪਣਾ ਪੁੱਤ ਸਮਝਦੀ ਹੈ, ਕੋਈ ਆਪਣਾ ਭਰਾ ਸਮਝਦੇ ਨੇ, ਔਰ ਇਹ ਸਾਡਾ ਪਰਿਵਾਰ ਹੈ। ਮਤਲਬ ਅੱਜ ਮੈਂ ਜਦੋਂ ਆਪਣੇ ਘਰੋਂ ਆਇਆ ਤਾਂ ਮੇਰੇ ਬੱਚੇ ਵੀ ਕਹਿ ਰਹੇ ਸੀ, ਪਾਪਾ ਅੱਜ ਤਾਂ ਨਾ ਜਾਓ। ਮੈਂ ਕਿਹਾ ਮੇਰਾ ਤਾਂ ਇੱਕ ਪਰਿਵਾਰ ਹੈਗਾ, ਇੱਕ ਦਿਨ ਮੈਂ ਜਿੱਦਣ ਚਲੇ ਜਾਣਾ ਉਸ ਦਿਨ ਵੀ ਤੁਸੀਂ ਮੈਨੂੰ ਮਿਸ ਕਰੋਗੇ ਹੀ, ਤੇ ਮੈਂ ਤੇ ਉੱਥੇ ਜਾਣਾ ਹੀ ਜਾਣਾ ਹੈ। ਤੇ ਮੈਂ ਆਪਣਾ ਘਰ ਸੈਲੀਬ੍ਰੇਟ ਕਰਕੇ ਉਸ ਤੋਂ ਬਾਅਦ ਅਸੀਂ ਇੱਥੇ ਆ ਗਏ ਹਾਂ। ਤੇ ਜੋ ਇੱਥੇ ਆਨੰਦ ਹੈ, ਮੇਰਾ ਖਿਆਲ ਹੈ ਪੂਰੀ ਦੁਨੀਆ ਵਿੱਚ ਕਿਤੇ ਵੀ ਐਸਾ ਆਨੰਦ ਨਹੀਂ ਮਿਲ ਸਕਦਾ।
ਸਰ, ਇੰਨਾ ਪਰਿਵਾਰ ਆ ਤੁਹਾਡਾ, ਸਾਰਿਆਂ ਦੀ ਸੇਵਾ ਕਰ ਰਹੇ ਹੋ, ਓਨਾ ਤੁਹਾਡਾ ਪਿਆਰ ਹੱਥ ਤੇ ਵੀ ਨਜ਼ਰ ਆ ਰਿਹਾ ਵੀ ਕਿਸ ਤਰੀਕੇ ਨਾਲ ਸਾਰਿਆਂ ਨੇ ਤੁਹਾਡੇ rakhri ਬੰਨ੍ਹੀ ਹੈ ਜੀ, ਕਿਸ ਤਰੀਕੇ ਨਾਲ?
ਗੱਲ ਹੈ ਜੀ, ਇਹਨਾਂ ਦੇ ਖੁਸ਼ੀ ਵਾਸਤੇ ਅਸੀਂ ਇੱਥੇ ਆਉਂਦੇ ਹਾਂ ਤਾਂ ਕਿ ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ। ਠੀਕ ਹੈ, ਇਹ ਜਿਸ ਦਿਨ ਨਾ ਆਈਏ ਤੇ ਸਾਨੂੰ ਆ ਕੇ ਨਾਰਾਜ਼ ਹੁੰਦੇ ਆ ਵੀ ਤੁਸੀਂ ਕੱਲ੍ਹ ਆਏ ਕਿਉਂ ਨਹੀਂ। ਸਾਨੂੰ ਤਾਂ ਇਹਨਾਂ ਦੇ ਆਸ਼ੀਰਵਾਦ ਹੀ ਬਹੁਤ।
ਫਿਰ ਜਦੋਂ ਇਹਨਾਂ ਨਾਲ ਜਦੋਂ ਵਿਚਰਦੇ ਹੋ ਹਨਾ, ਹੁਣ ਵੀ ਜਦੋਂ ਅਸੀਂ ਦੇਖ ਰਹੇ ਸੀਗੇ ਜਿੱਦਾਂ ਤੁਹਾਡੇ ਨਾਲ ਗੱਲਬਾਤ ਕਰਦੇ ਆ, ਇਹ ਬਿਲਕੁਲ ਇੱਕ ਪਰਿਵਾਰ ਵਰਗਾ ਮਾਹੌਲ ਹੈ ਇੱਥੇ।
ਬਿਲਕੁਲ, ਆਪਣੇ ਅਸੀਂ ਨਾਮ ਇਹੀ ਰੱਖਿਆ ਮਾਤਾ ਪਿਤਾ ਦਾ, ਆਪਣਾ ਘਰ, ਇਸੇ ਕਰਕੇ ਕਿ ਇਹਨਾਂ ਨੂੰ ਅਸੀਂ ਇਹਨਾਂ ਦੇ ਬੱਚੇ ਹਾਂ, ਠੀਕ ਹੈ ਨਾ, ਇਹ ਸਾਡੇ ਮਾਪੇ ਨੇ, ਅਸੀਂ ਇਹਨਾਂ ਦਾ ਜਿੰਨਾ ਵੱਧ ਤੋਂ ਵੱਧ ਧਿਆਨ ਰੱਖ ਸਕੀਏ ਉਹ ਸਾਡਾ।
ਬੜਾ ਬਹੁਤ ਪਿਆਰ ਦਿੰਦੇ ਨੇ ਤੁਹਾਨੂੰ ਹਨਾ। ਕਿੰਨੀਆਂ ਰੱਖੜੀਆਂ ਜਿਨ੍ਹਾਂ ਨੇ ਬੰਨ੍ਹੀਆਂ ਤੁਹਾਡੇ ਹੱਥ ਤੇ?
ਇਹ ਇਹਨਾਂ ਦਾ ਪਿਆਰ ਹੈ ਜੀ, ਇਹ ਆਸ਼ੀਰਵਾਦ ਹੈ ਇਹਨਾਂ ਦਾ ਸਾਡਾ। ਇਹ ਭੈਣਾਂ ਸਾਡੀਆਂ ਮਾਵਾਂ ਦਾ ਆਸ਼ੀਰਵਾਦ ਹੈ।